ਸਸ਼ੀ ਕਾਲ ਜੀ ਤੁਸੀਂ ਦੇਖ ਰਹੇ ਹੋ ਅਖੰਡ ਲੋਕਾਂ ਤੇ ਗੱਲ ਕੀਤੀ ਜਾਵੇ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਉਂਕਿ ਪੰਚਾਇਤੀ ਚੋਣਾਂ ਦੇ ਵਿਗੜ ਵੱਧਦੇ ਸਾਰ ਹੀ ਹੁਣ ਜਿਹੜੇ ਅਧਿਕਾਰੀ ਨੇ ਉਹ ਵੀ ਆਪੋ ਆਪਣੇ ਕੰਮਾਂ ਦੇ ਵਿੱਚ ਜੁੱਟ ਗਏ ਨੇ ਅਤੇ ਹਲਕਿਆਂ ਦਾ ਜਿਹੜਾ ਕਿ ਪੂਰੇ ਤਰੀਕੇ ਦੇ ਨਾਲ ਮੌਇਨਾ ਕੀਤਾ ਜਾ ਰਿਹਾ ਅਤੇ ਤਾਂ ਕਿ ਕਿਸੇ ਤਰੀਕੇ ਦੇ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਹੁੱਲੜਬਾਜੀ ਨਾ ਕੀਤੀ ਜਾਵੇ ਕੋਈ ਲੜਾਈ ਝਗੜਾ ਨਾ ਹੋਵੇ ਇਸ ਦੇ ਮੱਦੇਨਜ਼ਰ ਐਸ ਡੀ ਐਮ ਦੇ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਪੁਲਿਸ ਦੇ ਉੱਚ ਅਫਸਰ ਨੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਜਿਹੜੇ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕਿਸੇ ਤਰੀਕੇ ਦੀ ਕੋਈ ਅਣਹੋਂਣੀ ਨਾ ਹੋਵੇ ਤਾਂ ਆਓ ਜਾਣਦੇ ਹਾਂ ਨਕੋਦਰ ਹਲਕੇ ਦਾ ਹਾਲ ਅ ਨਕੋਦਰ ਇੱਕ ਬਹੁਤ ਹੀ ਇੰਪੋਰਟੈਂਟ ਅ ਤਹਿਸੀਲ ਹੈਗੀ ਹੈ ਜਲੰਧਰ ਜ਼ਿਲ੍ਹੇ ਦੀ ਔਰ ਮੈਨੂੰ ਬੜੀ ਖੁਸ਼ੀ ਹੈਗੀ ਹੈ ਕਿ ਮੈਨੂੰ ਮੌਕਾ ਮਿਲਿਆ ਹੈਗਾ ਕਿ ਮੈਂ ਅ ਇਸ ਤਹਿਸੀਲ ਦੇ ਨਗਰ ਵਾਸੀ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਜਿੰਨੇ ਵੀ ਨਾਗਰਿਕ ਹੈਗੇ ਆ ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਸਕਾਂਗਾ ਸਰ ਪੰਚਾਇਤੀ ਚੋਣਾਂ ਤੋਂ ਰਹੀਆਂ ਨੇ ਜੀ ਜੀ ਅੰਮ੍ਰਾਂ ਪਰ ਤਾਂ ਥੈਂਕ ਯੂ ਜੀ ਪੰਚਾਇਤੀ ਚੋਣਾਂ ਹੈਗੀਆਂ ਨਹੀਂ ਜੀ ਸਾਡੇ ਲਈ ਬਹੁਤ ਕ੍ਰੂਸ਼ਲ ਹੈਗੀਆਂ ਨੇ ਸਾਡੇ ਗ੍ਰਾਸ ਰੂਟ ਲੈਵਲ ਦੇ ਉੱਤੇ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਉਹ ਇੱਕ ਸਤੰਭ ਹੈਗਾ ਪੰਚਾਇਤਾਂ ਔਰ ਅਸੀਂ ਬਹੁਤ ਹੀ ਇਨੂ ਗੰਭੀਰਤਾ ਦੇ ਨਾਲ ਔਰ ਬਹੁਤ ਹੀ ਅਸੀਂ ਸ਼ਿੱਦਤ ਦੇ ਨਾਲ ਇਸ ਡਾਇਰੈਕਸ਼ਨ ਚ ਕੰਮ ਕਰ ਰਹੇ ਹੈਗੇ ਨੇ ਇਸ ਲਈ ਵੀ ਮੇਰੇ ਨਾਲ ਮੇਰੇ ਡੀਐਸਪੀ ਸਾਹਿਬ ਸਰਦਾਰ ਸੁਪਾਰਸਿੰਘ ਜੀ ਅਵੇਲੇਬਲ ਹੈਗੇ ਨੇ ਅਸੀਂ ਸਵੇਰ ਤੋਂ ਬੈਠੇ ਹੈਗੇ ਨੇ ਔਰ ਅਸੀਂ ਪਲਾਨਿੰਗ ਕਰ ਰਹੇ ਹੈਗੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਹੈਗੀਆਂ ਚੋਣਾ ਜਿਹੜੀਆਂ ਹੈਗੀਆਂ ਅਸੀਂ ਸਚੱਜੇ ਢੰਗ ਦੇ ਨਾਲ ਐਗਜ਼ੀਕਿਊਟ ਕਰ ਸਕੀਏ ਹੁਣ ਅਸੀਂ ਵਲਨਰੇਬਲ ਜਿਹੜੇ ਪਾਕਟਸ ਹੈਗੀਆਂ ਨੇ ਉਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਹੈਗੇ ਆ ਨਾਲ ਹੀ ਨਾਲ ਮੈਂ ਹੁਣ ਮੀਟਿੰਗ ਵੀ ਸੱਦੀ ਹੈਗੀ ਹੈ 1 ਵਜੇ ਜਿਹਦੇ ਵਿੱਚ ਜਿੰਨੇ ਵੀ ਅਧਿਕਾਰੀ ਔਰ ਕਰਮਚਾਰੀ ਹੈਗੇ ਨੇ ਜਿਨ੍ਹਾਂ ਨੇ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਹੈ ਉਹਨਾਂ ਦੇ ਨਾਲ ਰابطਾ ਕਾਇਮ ਕਰਕੇ ਅਸੀਂ ਸਾਰੀ ਚੀਜ਼ਾਂ ਨੂੰ ਐਗਜ਼ੀਕਿਊਟ ਕਰਾਂਗੇ ਹੋਰ ਵੀ ਜਿਹੜਾ ਸਾਡਾ ਪੇਪਰ ਵਰਕ ਹੈਗਾ ਇਹ ਹੋਰ ਫੀਲਡ ਵਰਕ ਹੈਗਾ ਸੀ ਉਹ ਨੂੰ ਜਿਹੜਾ ਹੈਗਾ ਐਗਜ਼ੀਕਿਊਸ਼ਨ ਦੇ ਉਹਦੀ ਪਲੈਨਿੰਗ ਕਰ ਲਈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸਾਰਾ ਫੋਕਸ ਜਿਹੜਾ ਹੈ ਪੰਚਾਇਤੀ ਚੋਣਾਂ ਦੇ ਕੰਮ ਨੂੰ ਹੀ ਦਿੱਤਾ ਜਾਏਗਾ ਸਰ ਕੀ ਮੈਸੇਜ ਦੇਣਾ ਚਾਹੋ ਪਬਲਿਕ ਨੂੰ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਗਾ ਕਿ ਬਿਨਾਂ ਕਿਸੇ ਡਰ ਦੇ ਬਿਨਾਂ ਕਿਸੇ ਲਾਲਚ ਦੇ ਬਿਨਾਂ ਕਿਸੇ ਇਲਿਓਰਮੈਂਟ ਦੇ ਜਿਹੜਾ ਹੈਗਾ ਆਪਣੀ ਜਿਹੜੇ ਆ ਉਹਨਾਂ ਨੂੰ ਹੱਕ ਦਿੱਤਾ ਗਿਆ ਹੈਗਾ ਸੰਵਿਧਾਨ ਵੱਲੋਂ ਕਿ ਆਪਣੀ ਮਨਮਰਜ਼ੀ ਦੇ ਨਾਲ ਆਪਣੇ ਨੁਮਾਇੰਦੇ ਜਿਹੜੇ ਹੈਗੇ ਆ ਪਬਲਿਕ ਰਿਪ੍ਰੈਜ਼ੈਂਟੇਟਿਵਸ ਹੈਗੇ ਆ ਉਹਨਾਂ ਨੂੰ ਚੂਜ਼ ਕਰਨ ਉਹ ਮੇਰੇ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਜਾਂਦਾ ਹੈਗਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੇ ਹੈਗੇ ਆ ਸੀ ਉਹਨਾਂ ਨੂੰ ਐਗਜ਼ੀਕਿਊਟ ਕਰਾਵਾਂਗੇ ਔਰ ਕਿਤੇ ਵੀ ਕੋਈ ਹਿੰਸਾ ਨਾਲ ਰਿਲੇਟਡ ਕੋਈ ਵੀ ਇਨਸੀਡੈਂਟ ਨਾ ਹੋਵੇ ਇਹਦੇ ਲਈ ਮੈਂ ਔਰ ਮੇਰੇ ਕਾਊਂਟਰਪਾਰਟ ਪੁਲਿਸ ਕਾਊਂਟਰਪਾਰਟ ਡੀਐਸਪੀ ਸਾਹਿਬ ਅਸੀਂ ਉਹਦੇ ਲਈ ਵਚਨਬੱਧ ਹੈਗੇ ਆ ਸਰ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਨੇ ਪ੍ਰਬੰਧ ਕੀਤੇ ਜਾਣਗੇ ਹਾਂਜੀ ਪਿੰਡਾਂ ਦੇ ਵਿੱਚ ਹੁਣ ਬੇਸਿਕਲੀ ਸਾਡੇ ਜਿਵੇਂ ਤੁਸੀਂ ਜਾਣਦੇ ਹੈਗੇ ਉਹ ਕੀ ਮਤਲਬ ਅਲੱਗ-ਅਲੱਗ ਡਿਪਾਰਟਮੈਂਟਸ ਹੈਗੇ ਆ ਉਹਨਾਂ ਦੇ ਰਿਪ੍ਰেজੈਂਟੇਟਿਵ ਜਿਹੜੇ ਹੈਗੇ ਆ ਉੱਥੇ ਤੱਕ ਪਹੁੰਚ ਹੈਗੀ ਐਸੀ ਇਹਨਾਂ ਸਾਰੇ ਰਿਪ੍ਰেজੈਂਟੇਟਿਵ ਜਿਹੜੇ ਹੈਗੇ ਆ ਸਾਡੇ ਉਹਨਾਂ ਨੂੰ ਇਸ ਪ੍ਰਕਿਰਿਆ ਦੇ ਵਿੱਚ ਸ਼ਾਮਿਲ ਕਰਾਂਗੇ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੇ ਮੰਡੇਟਰੀ ਰਿਕੁਆਇਰਮੈਂਟਸ ਹੈਗੀਆਂ ਉਹ ਤਾਂ ਪੂਰੀਆਂ ਹੋਣੀ ਹੋਣ ਉਸ ਦੇ ਇਲਾਵਾ ਮਤਲਬ ਜਨ ਜਨ ਤੱਕ ਪਹੁੰਚ ਕੇ ਅਸੀਂ ਇਹ ਮੈਸੇਜ ਦੇਈਏ ਕਿ ਇਹ ਚੋਣਾਂ ਨੂੰ ਜਿਹੜਾ ਹੈਗਾ ਫੇਅਰ ਐਂਡ ਫ੍ਰੀ ਮੈਨਰ ਦੇ ਨਾਲ ਐਗਜ਼ੀਕਿਊਟ ਕੀਤਾ ਜਾਵੇ ਔਰ ਕਿਸੇ ਵੀ ਜਿਵੇਂ ਮੈਂ ਪਹਿਲਾਂ ਦੱਸਿਆ ਹੈਗਾ ਬਿਨਾਂ ਕਿਸੇ ਲਾਲਚ ਦੇ ਬਿਨਾਂ ਕਿਸੇ ਡਰ ਦੇ ਬਿਨਾਂ ਕਿਸੇ ਖੌਫ ਦੇ ਇਹ ਜਿੰਨੇ ਵੀ ਸਾਡੇ ਭਰਾ ਪੈਣਾ ਹੈਗੀਆਂ ਨੇ ਉਹ ਆਪਣਾ ਰਾਈਟ ਜਿਹੜਾ ਹੈਗਾ ਉਹਨੂੰ ਐਗਜ਼ੀਕਿਊਟ ਕਰਨ। ਜੀ ਸਰ ਸਰ ਮਕੌਦਰ ਦੇ ਵਿੱਚ ਜਿਹੜਾ ਹੈਗਾ ਤੁਸੀਂ ਚਾਰ ਸੰਭਾਹ ਕਹਿ ਰਹੇ ਹੋ ਐਸਐਸਪੀ ਜੀ ਕੋਲ ਕੀ ਕਹਿਣਾ ਚਾਹੋਗੇ? ਮੈਂ ਜੀ ਇਹ ਰਿਕਵੈਸਟ ਕਰਨਾ ਚਾਹਾਂਗਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਇਹਨੇ ਉਹਨਾਂ ਦੀ ਪ੍ਰਾਇੋਰਟੀਜ਼ ਹੈ ਔਰ ਸਾਡੀ ਵੀ ਪ੍ਰਾਇਓਰਟੀ ਹੈ ਕਿ ਇੱਕ ਤਾਂ ਨਸ਼ਾ ਜਿਹੜਾ ਅਸੀਂ ਨਗਰ ਉਹ ਸਾਡੂ ਜਿਹਨ ਨਸ਼ਾ ਮੁਕਤ ਬਣਾਉਣਾ ਹੈ ਉਹਦੇ ਲਈ ਅਸੀਂ ਜਿਹੜਾ ਜੋ ਵੀ ਪੋਸੀਬਲ ਸਟੈਪਸ ਹੈ ਉਹ ਲਵਾਂਗੇ ਐਂਡ ਗੁੰਡਾਗਰਦੀ ਕਿਸੇ ਕਿਸਮ ਦੀ ਵੀ ਜਿਹੜੀ ਹੈ ਉਹ ਬਰदाश्त ਨਹੀਂ ਕੀਤੀ ਜਾਏਗੀ ਔਰ ਇਸ ਤੋਂ ਇਲਾਵਾ ਹੁਣ ਇਲੈਕਸ਼ਨ ਅਨਾਉਂਸ ਹੋ ਚੁੱਕੇ ਹੈ ਪੰਚਾਇਤੀ ਇਲੈਕਸ਼ਨ ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਰਿਕਵੈਸਟ ਕਰਾਂਗਾ ਵੀ ਜਿਹੜਾ ਲਾਇਸੈਂਸਡ ਆਰਮਸ ਹੈਗੇ ਆ ਉਹ ਆਪਣੇ ਡਿਪੋਜ਼ਿਟ ਕਰਵਾਣ ਇਸ ਵਨ ਚਾਰਜ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ ਪੱਖੇ ਅਸੀਂ ਜੋ ਵੀ ਹੈ ਉਹਦੇ ਅਸੀਂ ਵਨਰੇਬਿਲਿਟੀ ਮੈਪਿੰਗ ਦਾ ਅੱਜ ਕਰਕੇ ਆਏ ਹਾਂ ਉਹਨਾਂ ਨਾਲ ਮੀਟਿੰਗ ਮਤਲਬ ਸਿਵਲ ਜਿਹੜੀ ਸਾਡੇ ਕਾਉਂਟਰਪਾਰਟ ਨੇ ਐਸਡੀਐਮ ਸਾਹਿਬ ਉਹਨਾਂ ਦੇ ਨਾਲ ਤੇ ਮਸੀਂ ਉਹ ਰਿਕਵੈਸਟ ਹੈ ਵੀ ਆਉਣ ਵਾਲੇ ਇਲੈਕਸ਼ਨ ਹੈ ਇਹ ਬੜੇ ਪੀਸਫੁਲ ਐਂਡ ਸਾਰਿਆਂ ਨੂੰ ਰਿਕਵੈਸਟ ਹੈ ਵੀ ਫ੍ਰੀ ਐਂਡ ਫੇਅਰ ਅਸੀਂ ਇਲੈਕਸ਼ਨ ਕਰਾਵਾਂਗੇ ਜੀ ਪੂਰੇ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਕਹਿ ਰਹੀਆਂ ਕਿੰਨੇ ਜਾ ਰਹੀਆਂ ਤੁਹਾਡੇ ਆ ਮਸਤ ਨੂੰ ਦੱਸ ਕੇ ਟੈਂਦੀ ਮੈਂ ਹੁਣੇ ਵੀ ਅਸੀਂ ਜਿਹੜੇ ਪਹਿਲੇ ਹਾਲ ਦੀ ਵੀ ਅਸੀਂ ਵਨਰੇਬਿਲਿਟੀ ਮੈਪਿੰਗ ਕਰ ਰਹੇ ਹਾਂ ਕਿਹੜ ਉਹਦੀ ਲਿਸਟ ਸਪੈਰਾ ਹੂ ਜਿਹੜੇ ਆਰਮਸ ਐਂਡ ਐਮਲੂਸ਼ਨਸ ਹੈ ਲੋਕਾਂ ਦੇ ਕੋਲ ਹੈਗਾ ਵਾ ਉਹਦੀ ਸਾਰੀ ਡਿਟੇਲ ਅਸੀਂ ਲੈ ਰਹੇ ਆ ਉਹ ਡਿਪੋਜ਼ਿਟ ਕਰਵਾਉਂਦੀ ਅਸੀਂ ਜਿਹੜੀ 100% ਕਰਵਾਵਾਂਗੇ ਪਲੱਸ ਨਾਲ ਜਿਹੜਾ ਹੈਗਾ ਜਿਹੜੇ ਕੋਈ ਟਰਬਲ ਮੌਂਗਰਸ ਹੈ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੇ ਜਿਵੇਂ ਅਸੀਂ ਜਿਹੜੇ ਹੈ ਪ੍ਰੀਵੈਂਟਿਵ ਐਕਸ਼ਨ ਜਿਹੜਾ ਉਹ ਲਵਾਂਗੇ ਕਿਉਂਕਿ ਕਈ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਇਲੈਕਸ਼ਨ ਦੇ ਦੌਰਾਨ ਕਾਫੀ ਲੜਾਈ ਝਗੜੇ ਵੀ ਦੇਖਣ ਨੂੰ ਮਿਲਦੇ ਜਿਸ ਤਰ੍ਹਾਂ ਦਾ ਜਿਹੜਾ ਹੈਗਾ ਉਸ ਨੂੰ ਜਿੱਤਣ ਵਾਸਤੇ ਤਿਆਰ ਬਿਲਕੁਲ ਜੀ ਅਸੀਂ ਫੁਲੀ ਪ੍ਰੀਪੇਅਰਡ ਆਂ ਔਰ ਕਿਸੇ ਨੂੰ ਵੀ ਆਪਣੇ ਕਾਨੂੰਨ ਨੂੰ ਆਪਣੇ ਹੱਥ ਛਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਔਰ ਜੇ ਕੋਈ ਇਸ ਦਾ ਕਰੇਗਾ ਤੇ ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਜੜਾ ਨਿਝਿਆ ਜਾਏਗਾ ਖੈਰ ਤੁਹਾਡੇ ਪਿੰਡਾਂ ਦੇ ਵਿੱਚ ਸਰਬਸੰਮਤੀ ਪੰਚਾਇਤ ਚੁਣੂ ਲੈ ਕੇ ਕਿੱਦਾਂ ਦੇ ਹਾਲ ਨੇ ਸਾਨੂੰ ਉਹ ਵੀ ਜ਼ਰੂਰ ਦੱਸਿਓ ਪਰ ਲਗਾਤਾਰ ਦੇਖਿਆ ਜਾ ਰਿਹਾ ਕਿ ਕਾਫੀ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣਨ ਦੀ ਲਹਿਰ ਉੱਠ ਖੜੀ ਹੈ ਬਿਊਰੋ ਰਿਪੋਰਟ ਅਖੰਡ ਲੋਕ